ਪਹਿਲਾਂ ਮੇਨ ਆਪਣਾ ਸਟੈਪ ਹੁੰਦਾ ਕਿ ਆਪਾਂ ਉਰੇ ਪਹੁੰਚਦੇ ਸਾਰ ਜਿੰਨੀ ਛੇਤੀ ਹੋ ਸਕੇ empadronamiento ਕਰਾਈਏ। ਚਲੋ ਚਲੋ, ਹੱਥ ਤੋਂ ਕਰੋ, ਦੇਖੀ ਦੇਖੀ ਦੇਖੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਬੜੇ ਟਾਈਮ ਬਾਅਦ ਫਿਰ ਤੁਹਾਡੇ ਲਈ ਲੈ ਕੇ ਆਏ ਇੱਕ ਵੀਡੀਓ ਦਿਖਾਉਣ। ਅੱਜ ਤੁਹਾਨੂੰ ਦੱਸਦੇ ਆ ਆਪਾਂ empadronamiento ਬਾਰੇ, ਕਿਉਂਕਿ ਜੇ ਆਪਾਂ ਸਪੇਨ 'ਚ ਪਹਿਲਾਂ ਆਉਂਦੇ ਆ, ਮੇਨ ਸਟੈਪ ਇਹੀ ਹੁੰਦਾ ਆਪਣਾ ਕਿੱਦਾਂ empadronamiento ਹੁੰਦੀ ਆ। ਤੇ ਅੱਜ ਮੁੰਡਾ ਨਵਾਂ ਹੀ ਅੱਜ ਕਰਾ ਕੇ ਆਇਆ empadronamiento, ਤੇ ਬੜੇ ਕਮੈਂਟ ਆ ਰਹੇ ਸੀ ਵੀਰਾਂ ਦੇ, ਕਿੱਦਾਂ empadronamiento ਬਾਰੇ ਕੋਈ ਵੀਡੀਓ ਬਣਾਓ, ਜਿਵੇਂ ਕੋਈ ਨਵਾਂ ਬੰਦਾ ਸਪੇਨ 'ਚ ਆਉਂਦਾ ਹੈ, ਜਿਹਦਾ ਕੋਈ ਜਾਣਕਾਰ ਨਹੀਂ ਹੁੰਦਾ, ਕਿਵੇਂ ਉਹ ਕਰਾ ਸਕੇ ਆਪਣੀ empadronamiento। Video ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜਿੱਦਾਂ ਆਪਾਂ ਸਪੇਨ 'ਚ ਆਉਂਦੇ ਆ ਤੇ ਆਉਂਦੇ ਸਾਰ ਆਪਾਂ ਨੂੰ empadronamiento ਕਰਾਉਣਾ, ਪਹਿਲਾ ਸਟੈਪ ਮੇਨ ਉਹੀ ਆ। ਤੇ ਉਹਦੇ ਵਾਸਤੇ ਆਪਾਂ ਨੂੰ ਕੋਈ ਆਪਣਾ ਜੇ ਜਾਣ ਪਛਾਣ ਵਾਲਾ ਬੰਦਾ ਹੋਵੇ ਤਾਂ ਵਧੀਆ ਗੱਲ ਆ, ਕਿਉਂਕਿ ਬੰਦੇ 'ਤੇ ਭਰੋਸਾ ਹੁੰਦਾ ਹੈ ਕਿ ਜੇ ਇੱਕ ਵਾਰ ਆਪਣੀ empadronamiento ਕਰਾ ਦੇ ਤਾਂ ਆਪਾਂ ਪੈਸੇ ਵੀ ਲੈਣੇ ਆ, ਨਹੀਂ ਤਾਂ ਬੰਦਾ ਕਟਾ ਦਿੰਦਾ ਤਾਂ ਬਾਅਦ ਵਿੱਚ ਬੜਾ ਦੁੱਖ ਲੱਗਦਾ। ਅੱਜ ਕੱਲ੍ਹ ਰੇਟ ਬੜਾ ਜ਼ਿਆਦਾ ਵੱਧ ਗਿਆ। ਪਹਿਲਾਂ ਫ੍ਰੀ ਹੁੰਦੀ ਸੀ, ਹੁੰਦੀ ਰਿਹਾ ਵੈਸੇ, ਹੁਣ ਵੀ ਫ੍ਰੀ ਹੈ ਆ, ਕੋਈ ਪੈਸਾ ਨਹੀਂ ਲੱਗਦਾ ਇਹਦਾ। ਪਰ ਬੰਦੇ ਜਿਵੇਂ ਆਪਣੇ ਇੰਡੀਅਨ ਪਾਕਿਸਤਾਨੀ, ਉਹ ਪੈਸੇ ਲੈ ਰਹੇ ਆ, 700 ਯੂਰੋ, 800 ਯੂਰੋ। ਅੱਜ ਮੁੰਡਾ ਅੱਜ ਹੀ ਕਰਾ ਕੇ ਆਇਆ, ਕਿੰਨੀ ਕਰਾਈ ਸੀ?
ਮੈਂ ਜੀ ਕਰਾਈ 2 ਸਾਲ ਦੀ, ਮੈਨੂੰ ਸਾਲ ਦੀ ਆਂਹਦਾ ਸੀ 700 ਦੇ ਵਿੱਚ ਕਰਾ ਲਾ, ਤੇ ਆਂਹਦਾ ਜੇ 2 ਸਾਲ ਦੀ ਕਰਾਉਣੀ ਤੇ 1100 ਰੁਪਈਆ ਚਾਹੁੰਦਾ ਸੀ। ਤੇ ਮੈਂ ਅੱਜ 1100 ਰੁਪਈਆ ਦੇ ਕੇ ਕਰਾ ਕੇ ਆਇਆ ਵਾਂ ਸਵੇਰੇ ਹੀ। ਤੇ
ਬੜਾ ਰੇਟ ਜ਼ਿਆਦਾ ਹੋ ਗਿਆ ਪਹਿਲਾਂ ਨਾਲੋਂ, ਤੇ ਬੰਦੇ ਵਿੱਚ ਕਟਾ ਵੀ ਦਿੰਦੇ ਆ, ਭਰੋਸੇ ਵਾਲਾ ਬੰਦਾ ਚਾਹੀਦਾ ਜਿਹੜਾ ਵੀ ਕਟਾਵੇ ਨਾ।
ਯਕੀਨ ਤਾਂ ਫਿਰ ਕਰਨਾ ਹੀ ਪੈਂਦਾ ਕਿਸੇ ਨਾ ਕਿਸੇ ਤੇ, ਕੀ
ਕਰਾਉਣੀ ਪੈਂਦੀ ਆ, ਉਹ ਵੀ ਬੰਦਾ ਲੱਭਣਾ ਪੈਂਦਾ, ਆਪਣੇ ਜਾਣ ਪਛਾਣ ਵਾਲਾ ਨਹੀਂ ਲੱਭਦਾ, ਏਦਾਂ ਹੀ ਅੱਗੋਂ ਅੱਗੋਂ ਬੰਦਾ ਲੱਭਣਾ ਪੈਂਦਾ।
ਮਜਬੂਰੀ ਦਾ ਫਾਇਦਾ ਚੱਕਦੇ, ਗੱਲ ਹੋਰ ਕੋਈ ਨਹੀਂ। ਅੱਜ ਤੋਂ ਸਾਲ 2 ਸਾਲ ਪਹਿਲਾਂ ਬਹੁਤ ਘੱਟ ਸੀ, ਜਿਵੇਂ ਮੰਨ 200 ਚੋਂ 300, 400 2-2 ਸਾਲਾਂ ਦੀ ਹੁੰਦੀ ਸੀ, ਪਰ ਹੁਣ ਸਾਲ ਦੀ 7-700, 6-600, 8-800 ਰੁਪਈਆ ਮੰਗੀ ਜਾਂਦੇ ਨੇ।
ਬਾਰਸਲੋਨਾ ਵਾਲੀ ਸਾਈਡ ਥੋੜ੍ਹੇ ਜ਼ਿਆਦਾ ਰੇਟ ਪਏ ਆ। ਤੇ ਅੱਜ ਘੁੰਮਣ ਫਿਰਨ ਆਏ ਆ, ਬੜਾ ਹੀ ਵਧੀਆ ਮੌਸਮ ਹੋਇਆ ਵਾ।
ਬਹੁਤ ਚਿੱਲ ਮਾਹੌਲ ਹੈ।
ਇੱਧਰ ਪੂਰਾ ਯਾਟ ਲੱਗੇ ਹੋਏ ਆ, ਕਿਸ਼ਤੀਆਂ। ਇਹਨਾਂ ਦਾ ਵੀ ਕਿਸੇ ਦਿਨ ਟੂਰ ਕਰਾਂਗੇ, ਟਾਈਮ ਕੱਢ ਕੇ ਆਵਾਂਗੇ, ਟਿਕਟ ਲਾ ਕੇ।
ਤੁਹਾਨੂੰ ਦਿਖਾਵਾਂਗੇ।
ਆਵਾਂਗੇ ਕਿਸੇ ਨਾ ਕਿਸੇ ਦਿਨ। ਤੇ ਇੱਕ ਰੈੱਡ ਕ੍ਰੋਸ ਦੀ empadronamiento ਹੁੰਦੀ ਆ, ਉਹਦੇ ਵਿੱਚ ਐਦਾਂ ਹੁੰਦਾ, ਰੈੱਡ ਕ੍ਰੋਸ ਦੀ empadronamiento ਦਾ ਆਪਾਂ ਇੱਥੇ ਸਰਕਾਰੀ ਦਫ਼ਤਰ ਜਾ ਕੇ ਆਪਾਂ ਅਪਲਾਈ ਕਰ ਸਕਦੇ ਆ। ਉਹਦੇ ਵਾਸਤੇ ਸਿਰਫ ਆਪਾਂ ਨੂੰ ਇੱਕ ਐਡਰੈਸ ਦੀ ਲੋੜ ਹੁੰਦੀ ਹੈ ਘਰ ਦੇ ਦੀ, ਤੇ ਆਪਾਂ ਜਾ ਕੇ ਆਪਾਂ ਅਪਲਾਈ ਕਰ ਸਕਦੇ ਆ। ਤੇ ਉਹਦੇ ਵਿੱਚ ਜਿਹੜੇ ਉੱਥੋਂ ਦੇ ਦਫ਼ਤਰ ਦੇ ਵਿੱਚ ਉਹ ਬੰਦੇ ਹੁੰਦੇ ਆ, ਆਪਣੇ ਪੁਲਿਸ ਵਾਲੇ ਹੁੰਦੇ ਆ, ਜਾਂ ਉਹ ਇੱਕ ਵਾਰ ਘਰ ਚੈੱਕ ਕਰਨ ਆਉਂਦੇ ਆ ਜ਼ਰੂਰ ਵੀ ਬੰਦਾ ਇੱਥੇ ਹੀ ਰਹਿੰਦਾ ਇਹ। ਜੇ ਉਹਨਾਂ ਨੇ ਇੱਕ ਵਾਰ ਚੈੱਕ ਕਰਨਾ ਵੀ ਤੁਸੀਂ ਇੱਥੇ ਰਹਿ ਰਹੇ ਆ, ਤੇ ਤੁਹਾਡੀ ਉਹ empadronamiento ਪੱਕੀ ਕਰ ਦਿੰਦੇ ਆ। ਉਹ ਸਿਰਫ ਸਾਲ ਬਾਅਦ ਆਪਾਂ ਨੂੰ ਰੀਨਿਊ ਕਰਾਉਣੀ ਪੈਂਦੀ, ਉਹਦਾ ਕੋਈ ਪੈਸਾ ਨਹੀਂ ਲੱਗਦਾ।
ਚਾਲੂ ਕਿੰਨੇ ਟਾਈਮ ਬਾਅਦ ਹੁੰਦੀ ਆ?
ਜਿਸ ਦਿਨ ਪੁਲਿਸ ਵਾਲੇ ਚੈੱਕ ਕਰਨ ਆ ਜਾਂਦੇ ਘਰਾਂ, ਉਸ ਦਿਨ ਤੋਂ ਚੈੱਕ ਚਾਲੂ ਹੁੰਦੀ ਆ।
ਮਹੀਨੇ ਨੂੰ, 2 ਮਹੀਨੇ ਨੂੰ, 3 ਮਹੀਨਿਆਂ ਤੱਕ?
ਉਹ ਡਿਪੈਂਡ ਕਰਦਾ, ਕਈ ਵਾਰ 6-6 ਮਹੀਨੇ ਵੀ ਨਹੀਂ ਚੈੱਕ ਕਰਨ ਆਉਂਦੇ ਹੈਗੇ, ਕਈ ਵਾਰ ਉਹ ਛੇਤੀ ਚੈੱਕ ਕਰਨ ਆ ਜਾਂਦੇ ਆ, ਉਹ ਉਹਨਾਂ ਤੇ ਡਿਪੈਂਡ ਕਰਦਾ।
ਤੇ ਬਾਕੀ ਜਿਹੜੇ ਆਪਣੇ ਡਾਕੂਮੈਂਟ ਹੋ ਗਏ, ਮੈਡੀਕਲ ਕਾਰਡ ਹੋ ਗਏ ਆ ਜਾਂ ਹੋਰ ਵੀ ਜਿੰਨੇ ਆਪਣੇ ਡਾਕੂਮੈਂਟ ਬਣਦੇ ਆ, ਉਹ ਸਾਰੇ empadronamiento ਤੋਂ ਬਾਅਦ ਹੀ ਬਣਦੇ ਆ। ਪਹਿਲਾਂ ਮੇਨ ਆਪਣਾ ਸਟੈਪ ਹੁੰਦਾ ਕਿ ਆਪਾਂ ਉਰੇ ਪਹੁੰਚਦੇ ਸਾਰ ਜਿੰਨੀ ਛੇਤੀ ਹੋ ਸਕੇ empadronamiento ਕਰਾਈਏ। ਉਸ ਤੋਂ ਬਾਅਦ ਹੀ ਆਪਣਾ ਟਾਈਮ ਘਟਣਾ ਸਟਾਰਟ ਹੋਣਾ ਹੈ। ਜਿਹੜੇ ਆ 2 ਸਾਲ ਵਾਲੇ ਪੇਪਰ ਆ, ਉਸ ਤੋਂ ਬਾਅਦ ਹੀ ਆਪਾਂ ਅਪਲਾਈ ਕਰ ਸਕਦੇ ਆ। ਤੇ contrato ਲੈ ਕੇ, ਜਿੱਦਾਂ ਮੈਂ ਬਾਕੀ ਵੀਡੀਓ 'ਚ ਦੱਸਿਆ ਵੀ ਇੱਦਾਂ ਆਪਾਂ ਨੂੰ 2 ਸਾਲ ਬਾਅਦ ਆਪਾਂ ਕੰਟਰੈਕਟ ਲੈ ਕੇ ਆਪਾਂ ਅਪਲਾਈ ਕਰ ਸਕਦੇ ਆ ਪੇਪਰ।
ਇਹ ਆਪਣਾ padrón ਤੋਂ ਬਾਅਦ ਕਿੰਨੇ ਟਾਈਮ ਬਾਅਦ ਮੈਡੀਕਲ ਕਾਰਡ ਤੇ ਲਾਇਬ੍ਰੇਰੀ ਕਾਰਡ ਬਣ ਜਾਂਦਾ?
ਕਈ ਜਗ੍ਹਾ ਵੈਸੇ ਕਹਿੰਦੇ ਆ ਕਿ 3 ਕੁ ਮਹੀਨੇ ਲੱਗਦੇ ਆ, ਪਰ ਨੋਰਮਲ ਜਿੱਦਾਂ ਮੈਂ ਬਣਾਇਆ ਸੀ, ਇੱਦਾਂ ਹੀ ਲੋਕਲ ਜਿਹੜੇ ਹੁੰਦੇ ਆ, ਜਿਵੇਂ ਪਿੰਡਾਂ ਪੰਡਾਂ 'ਚ ਆਪਾਂ empadronamiento ਕਰਾਉਂਦੇ ਆ ਨਾ, ਤਾਂ ਉੱਥੇ ਜਾ ਕੇ ਆਪਾਂ ਅਪਲਾਈ ਕਰ ਸਕਦੇ ਆ। ਜਾਂ ਉਹਨਾਂ ਨੂੰ ਕੋਈ ਬਹਾਨਾ ਤੁਸੀਂ ਲਾ ਦਿਓ ਵੀ ਹਾਂ ਕੋਈ ਸੱਟ ਪਿੱਟ ਲੱਗੀ ਆ ਜਾਂ ਕੋਈ ਬਿਮਾਰੀ ਆ, ਤਾਂ ਉਹ ਉਸੇ ਟਾਈਮ ਬਣਾ ਕੇ ਦੇ ਦਿੰਦੇ ਆ। ਤੇ ਆਪਣਾ ਇਲਾਜ ਉਹਦੇ ਤੇ ਫ੍ਰੀ ਹੁੰਦਾ, ਦਵਾਈ ਆਪਾਂ ਨੂੰ ਥੋੜ੍ਹੀ ਸਸਤੀ ਮਿਲ ਜਾਂਦੀ ਆ। ਬਾਕੀ ਕਈ ਵੀਰਾਂ ਦੇ ਕਮੈਂਟ ਆਉਂਦੇ ਆ ਵੀ ਜਿੱਦਾਂ ਕੋਈ ਦੂਜੀ ਕੰਟਰੀ, ਜਰਮਨ, ਫਰਾਂਸ ਜਾਂ ਇਟਲੀ ਬੈਠਾ ਹੁੰਦਾ, ਉੱਥੋਂ ਆਪਾਂ empadronamiento ਕਰਾ ਸਕਦੇ ਆ। ਹੋ ਜਾਂਦੀ ਆ, ਕੋਈ ਇੰਨੀ ਵੱਡੀ ਮੁਸ਼ਕਲ ਨਹੀਂ, ਕਿਉਂਕਿ ਬੰਦੇ ਦੀ ਸੈਟਿੰਗ ਹੁੰਦੀ ਆ, ਪਿੰਡਾਂ ਪੁੰਡਾਂ 'ਚ ਬੰਦੇ ਇੱਦਾਂ ਕਰਾ ਦਿੰਦੇ ਆ। ਪਰ ਥੋੜ੍ਹਾ ਰਿਸਕੀ ਹੁੰਦਾ, ਜਿੱਦਾਂ ਕੋਈ ਬੰਦਾ ਭਰੋਸੇ ਵਾਲਾ ਤਾਂ ਵੱਖਰੀ ਗੱਲ ਆ, ਨਹੀਂ ਤਾਂ ਆਪਾਂ ਪੈਸੇ ਦੇਣੇ ਆ ਇੰਨੇ ਤੇ ਕੱਲ੍ਹ ਨੂੰ ਨਾ ਹੋਣ, ਆਪਣੀ ਟਾਈਮ ਵੀ ਖਰਾਬ ਹੋਣਾ, ਆਪਣੇ ਪੈਸੇ ਵੀ ਖਰਾਬ ਹੋਣੇ ਆ। ਤੇ ਜਿੱਦਾਂ ਅੰਦਰ empadronamiento ਦੀ ਪ੍ਰੋਸੈਸ ਬਾਕੀ ਮੁੰਡਾ ਕਰਾ ਕੇ ਤੁਹਾਨੂੰ ਦੱਸੂਗਾ ਕਿੱਦਾਂ ਅੱਗੇ ਕੀ ਕੀ ਹੁੰਦੀ ਆ।
ਕੋਈ ਨਹੀਂ, ਜਿਵੇਂ ਜਿਹੜਾ ਆਪਣਾ ਬੰਦਾ ਨਾਲ ਕਰਾਉਣ ਜਾਂਦਾ, ਪੇਪਰ ਲੈ ਆਉਂਦਾ, ਆਪਾਂ ਆਪਦਾ ਨੰਬਰ ਲਿਖਣਾ ਹੁੰਦਾ, ਮੇਨ ਹੁੰਦਾ ਆਪਣਾ ਪਾਸਪੋਰਟ ਨੰਬਰ, ਉਹ ਸਹੀ ਲਿਖਣਾ ਹੁੰਦਾ ਤੇ ਆਪਦਾ ਮੇਲ ਨੰਬਰ, ਬਾਕੀ ਆਪਣਾ ਕੰਟੈਕਟ ਨੰਬਰ ਇੱਕ ਦੇਣਾ ਹੁੰਦਾ, ਆਪ ਲਿਖਣਾ ਹੁੰਦਾ ਤੇ ਦੋ ਥਾਵਾਂ ਤੇ ਆਪਣੇ ਸਾਈਨ ਹੁੰਦੇ ਆ। ਹੋਰ ਆਪਾਂ ਨੂੰ ਕੁਝ ਨਹੀਂ, ਕੋਈ ਆਪਣੀ ਫੋਟੋ ਨਹੀਂ ਹੁੰਦੀ, ਕੋਈ ਆਪਣੇ ਫਿੰਗਰ ਨਹੀਂ ਹੁੰਦੇ।
ਬਸ ਸਾਈਨ ਹੋਣੇ ਆ।
ਬਸ ਇੱਦਾਂ ਆਪਣੇ, ਹਾਂ, ਰਜਿਸਟਰ ਹੋ ਜਾਂਦੀ।
ਸਾਰੇ ਜਿਹੜੇ ਡਾਕੂਮੈਂਟ, ਉਹ ਜਿਹੜਾ ਮਾਲਕ ਹੋਊਗਾ, ਜਿਹਦੇ ਘਰ ਆਪਾਂ ਕਰਾਉਣੀ ਆ, ਉਹਦੇ ਲੱਗਣਾ, ਉਹਦੇ ਘਰ ਦਾ ਕੰਟਰੈਕਟ ਲੱਗਣਾ, ਉਹਦੇ ਡਾਕੂਮੈਂਟ ਸਾਰੇ ਲੱਗਣੇ ਆ, ਆਪਣਾ ਸਿਰਫ ਇੱਕ ਪਾਸਪੋਰਟ ਹੀ ਲੱਗਦਾ। ਤੇ ਹੋ ਜਾਂਦੀ ਆ, ਪਰ ਥੋੜ੍ਹਾ ਰਿਸਕੀ ਹੁੰਦਾ, ਤਾਂ ਬਚਾਅ ਚੰਗਾ ਆਪਣਾ, ਜਾਂ ਦੇਖ ਕੇ ਗੱਲ ਕਰਨੀ ਚਾਹੀਦੀ ਆ। ਵੀਡੀਓਗ੍ਰਾਫੀ ਚੱਲ ਰਹੀ ਹੈ ਇੱਧਰ, ਹੈਂ। ਸਲੋ ਮੋਸ਼ਨ 'ਚ ਲਾਉਣੀ ਆ ਹੁਣ ਮੁੰਡੇ ਨੇ, ਇੰਸਟਾਗ੍ਰਾਮ ਤੇ ਪਾ ਕੇ ਪਿੰਡ ਵਾਲੇ ਮਚਾਊਂਗਾ ਹੁਣ ਇਹ। ਦੋ ਤਿੰਨ ਪਿੰਡ ਵਾਲੇ ਹੋਰ ਪੱਟੂਗਾ ਤੂੰ ਹੁਣ। ਹੋਰ ਦਿਖਾ ਕੇ ਪਿੱਛੇ ਇੰਨਾ ਵਧੀਆ ਵਿਊ। ਆਇਆ, ਬੜਾ ਵਧੀਆ ਮੌਸਮ ਆ ਤੇ ਵਧੀਆ ਮਾਹੌਲ ਚਾਲ ਹੈ ਇੱਥੇ, ਠੰਡੀ ਹਵਾ ਚੱਲਦੀ ਆ ਅੱਜ, ਤੋਂ ਹਵਾ ਬੜੀ ਚੱਲਦੀ ਆ, ਆਵਾਜ਼ ਵੀ ਕਲੀਅਰ ਨਹੀਂ ਆ ਰਹੀ। ਤੇ ਦਿਨ ਤੇ ਧੁੱਪ ਬਾਹਲੀ ਹੁੰਦੀ ਆ ਤਾਂ ਆਪਣੀਆਂ ਛਤਰੀਆਂ ਹੀ ਲੱਗੀਆਂ ਨੇ ਤੇ ਹੇਠਾਂ ਬਹਿ ਸਕਦੇ ਆ, ਪਰ ਆਹ ਕੁਰਸੀਆਂ ਤੇ ਬਹਿਣ ਲਈ ਆਪਾਂ ਨੂੰ ਉਰੇ ਪੈਸੇ ਪੇ ਕਰਨੇ ਪੈਂਦੇ ਆ। ਟਾਈਮ ਹੁੰਦਾ 1 ਘੰਟਾ ਬਹਿਣਾ, 2 ਘੰਟਾ ਬਹਿਣਾ। ਜਿੱਦਾਂ ਬਾਰ ਕੈਫੇ ਬਣੇ ਹੋਏ ਆ, ਡੱਬੇ ਜਿਹੇ ਰੱਖੇ ਹੋਏ ਆ ਆਪਣੇ। ਤੇ ਇੱਧਰ ਵਾਲੀਬਾਲ ਖੇਡ ਰਹੇ ਆ, ਪੂਰਾ ਗੋਰੇ ਇੰਜੋਏ ਕਰਦੇ ਪਏ ਆ। ਬਾਕੀ ਸੇਫਟੀ ਦਾ ਪੂਰਾ ਧਿਆਨ ਰੱਖਦੇ ਆ। ਆਹ ਇੱਕ ਬੰਦਾ ਸਪੈਸ਼ਲ ਬਿਠਾਇਆ ਹੋਇਆ ਉੱਪਰ, ਇਹ ਨਿਗਾਹ ਰੱਖਦਾ ਕੋਈ ਵਿੱਚ ਡੁੱਬ ਡੱਬ ਨਾ ਜਾਵੇ ਜਾਂ ਕਿਸੇ ਨੂੰ ਨਹੀਂ ਤੈਰਨਾ ਆਉਂਦਾ। ਕਹਿੰਦੇ ਬੰਦੇ ਕਦੇ ਸਮਾਨ ਲੈਣ ਗਏ, ਹੁਣ ਤੱਕ ਮੁੜੇ ਨਹੀਂ। ਉਹ ਇੱਧਰ ਆ ਜਾਓ। ਨਹਾਉਣਾ ਤਾਂ ਹੈ ਨਹੀਂ, ਪੰਜ ਇਸ਼ਨਾਨੇ ਕਰ ਲਓ ਇੱਥੇ ਹੀ। ਹੋਰ ਧੋ ਲਓ, ਧੋ ਲਓ, ਹੱਥ ਧੋ ਲਓ, ਦੇਖੀਂ, ਦੇਖੀਂ, ਦੇਖੀਂ। ਬਚ ਕੇ, ਬਚ ਕੇ ਮੇਰਾ ਵੀਰ। ਉੱਧਰ।
ਇੱਧਰ ਕਹਿੰਦੇ ਪੈਰ ਨਾ ਰੱਖ ਉੱਤੇ। ਇਹ ਮੁੰਡਾ ਪਹਿਲੀ ਵਾਰ ਅੱਜ ਬੀਚ ਤੇ ਆਇਆ, ਕਿੱਦਾਂ ਦਾ ਫੀਲ ਆ ਰਿਹਾ?
ਬਹੁਤ ਵਧੀਆ, ਮੈਂ ਤੇ ਕਿਹਾ ਸਪੇਨ 'ਚ ਕੋਈ ਨਹੀਂ ਹੈਗਾ, ਪਰ ਸਪੇਨ 'ਚ ਸਾਰਾ।
ਕਿੰਨੇ ਕੁ ਪੈਸੇ ਵਸੂਲ ਹੋ ਗਏ ਤੁਹਾਡੇ ਇੱਥੇ ਆ ਕੇ?
ਬਸ ਦੋ ਦਿਨ ਹੀ ਪੈਣ ਲੱਗੇ।
ਲੱਖ 2 ਲੱਖ ਪੂਰਾ ਹੋ ਗਿਆ?
ਹਾਂ, ਪੂਰਾ ਹੋ ਗਿਆ। ਆਪਾਂ ਹਫ਼ਤੇ 'ਚ ਇੱਥੇ ਇੱਕ ਵਾਰੀ ਆ ਜਾਓ, ਫਿਰ ਤਾਂ ਜੀ ਲੱਗਾ ਹੀ ਲੱਗਾ ਹੈ। ਪੂਰੀ ਥਕਾਵਟ ਦੂਰ ਹੋ ਜਾਂਦੀ ਇੱਥੇ ਆ ਕੇ, ਬਹੁਤ ਹੀ ਘੈਂਟ ਮਾਹੌਲ।
ਚਲੋ ਅੱਗੇ ਚੱਲਦੇ ਆ, ਅੱਗੇ ਤੁਹਾਨੂੰ ਦਿਖਾਉਂਦੇ ਆ ਹੋਰ। ਇੱਧਰ ਇਹ ਮੱਛਰਿਆ ਫਿਰਦਾ। ਆਹ ਹੈਗਾ ਮਸ਼ਹੂਰ ਕਲੱਬ ਇੱਥੇ ਦਾ, ਮਰੀਨਾ ਬੀਚ ਕਲੱਬ।
ਤੁਸੀਂ ਕਿੱਥੇ?
ਇੱਕ ਝੰਡਾ ਹੈਗਾ ਸਪੇਨ ਦਾ ਤੇ ਇੱਕ ਵਲੈਂਸੀਆ ਦਾ। ਹਰ ਇੱਕ ਸਟੇਟ ਦਾ ਵੱਖਰਾ ਵੱਖਰਾ ਹੁੰਦਾ, ਬਾਰਸਲੋਨਾ ਦਾ ਵੱਖਰਾ, ਵਲੈਂਸੀਆ ਦਾ ਵੱਖਰਾ।
ਹਾਂ, ਵਲੈਂਸੀਆ ਦਾ ਸਪੇਨ ਦਾ ਨਾ।
ਤੇ ਵਧੀਆ ਜਿਹਾ ਮੌਸਮ ਹੋਇਆ ਵਾ। ਤੇ ਹੁਣ ਫੋਨ ਦੀ ਬੈਟਰੀ ਵੀ ਡੈੱਡ ਹੋ ਗਈ, ਇੱਕ ਦੋ ਸ਼ਾਟ ਲੈ ਲਈਏ ਬਸ ਹੋਰ, ਮੁੜ ਕੇ ਘਰ ਜਾ ਕੇ ਚਾਰਜ ਕਰਕੇ ਐਡੀਟਿੰਗ ਕਰਾਂਗੇ। ਤੇ ਟਾਈਮ ਰਾਤ ਦੇ 9 ਵੱਜ ਗਏ, ਹਲੇ ਵੀ ਉਰੇ ਸੂਰਜ ਪਿਆ। ਵੈਸੇ ਗਰਮੀ 'ਚ ਸੂਰਜ ਉਰੇ 10-11 ਵਜੇ ਛਿਪਦਾ ਤੇ ਅੱਜ ਥੋੜ੍ਹਾ ਹੁਣ ਮੌਸਮ ਦਾ ਫਰਕ ਪੈ ਗਿਆ ਨਾ, ਹੁਣ ਥੋੜ੍ਹਾ ਦਿਨ ਘਟਦੇ ਸ਼ੁਰੂ ਹੋਣ ਲੱਗ ਗਏ। ਤੇ ਇਹ ਆ ਸਪੇਨ ਦੀ ਨਾਈਟ ਲਾਈਫ, ਲਾਈਟਾਂ ਜਲ ਪਈਆਂ। ਅੱਜ ਤਾਂ ਫੋਨ ਦੀਆਂ ਬੈਟਰੀਆਂ ਡੈੱਡ ਹੋ ਗਈਆਂ ਹੈ, ਬਣਾ ਬਣਾ ਵੀਡੀਓ ਮੁੰਡਿਆਂ ਦੀਆਂ। ਸਵੇਰ ਦੇ ਘਰੋਂ ਨਿਕਲਿਆ ਪਿਆ ਅੱਜ ਤਾਂ। ਨਵਾਂ ਨਵਾਂ ਚਾਅ ਹੁੰਦਾ ਸਭ ਨੂੰ।
ਇੱਕ ਹੁੰਦਾ ਕੰਮ ਕਰਕੇ ਥੱਕਿਆ, ਅੱਜ ਘੁੰਮ ਘੁੰਮ ਥੱਕ ਗਏ।
ਹੋਰ ਉਹ ਇੱਧਰ ਸਾਰਾ ਆਪਣਾ ਪੋਰਟ ਆ ਗਿਆ, ਜਿੰਨਾ ਵੀ ਆਪਣਾ ਇੱਥੇ ਕੰਟੇਨਰ ਕੁੰਟੇਨਰ ਲੋਡ ਅਨਲੋਡ ਹੁੰਦੇ ਆ। ਤੇ ਬਾਕੀ ਇਹ ਸੀ ਅੱਜ ਦੀ ਵੀਡੀਓ। ਜੇ ਤੁਹਾਡੇ ਕੋਈ ਹੋਰ ਸਵਾਲ ਹੋਏ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਅਗਲੀ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਤੇ ਮਿਲਦੇ ਆ ਫਿਰ ਅਗਲੀ ਵੀਡੀਓ ਵਿੱਚ।